Punjab ਪੁਲਿਸ ਨੇ ਤਕਰੀਬਨ 12 ਸਾਲ ਬਾਅਦ ਇੱਕ ਅੰਨ੍ਹੇ ਕਤਲ ਦੀ ਗੁੱਥੀ ਨੂੰ ਸੁਲਝਾ ਲਿਆ ਹੈ। ਤੁਹਾਨੂੰ ਦੱਸ ਦਈਏ ਕਿ ਕਲਯੁਗੀ ਮਾਂ ਨੇ ਆਪਣੇ ਆਸ਼ਿਕ ਦੇ ਨਾਲ ਮਿਲ ਕੇ ਆਪਣੇ ਹੀ 13 ਸਾਲ ਦੇ ਪੁੱਤਰ ਨੂੰ ਮੌਤ ਦੇ ਘਾਟ ਉਤਾਰ ਕੇ ਆਪਣੇ ਹੀ ਕਮਰੇ 'ਚ ਦੱਬ ਦਿੱਤਾ ਸੀ। ਹੁਣ ਤਕਰੀਬਨ 12 ਸਾਲ ਬਾਅਦ ਉਹ ਕਲਯੁਗੀ ਮਾਂ ਅਤੇ ਉਸਦੇ ਆਸ਼ਿਕ ਨੂੰ ਪੁਲਿਸ ਨੇ ਗ੍ਰਿਫਤਾਰ ਕਰਕੇ ਉਸੇ ਜਗ੍ਹਾ ਤੇ ਲਿਆਂਦਾ, ਜਿੱਥੇ ਉਹਨਾਂ ਨੇ ਉਸ ਨੌਜਵਾਨ ਦਾ ਕਤਲ ਕਰਕੇ ਉਸ ਨੂੰ ਦੱਬਿਆ ਸੀ। ਗੱਲਬਾਤ ਦੇ ਦੌਰਾਨ ਡੀਐਸਪੀ ਹਰੀਸ਼ ਬਹਿਲ ਨੇ ਕੀ ਕੁਝ ਕਿਹਾ ਕਿ ਇਹ ਕਤਲ ਦੀ ਗੁੱਥੀ ਕਿਵੇਂ ਸੁਲਝੀ ਹੈ, ਤੁਸੀਂ ਆਪ ਹੀ ਦੇਖੋ ਤੇ ਸੁਣੋ।
ਸਾਡੇ ਮਾਨਯੋਗ DIG Border Range Doctor Nanak Singh ji IPS ਤੇ ਐਸਐਸਪੀ ਬਟਾਲਾ ਸੁਹੇਲ ਕਾਸਿਮ ਮੀਰ ਆਈਪੀਐਸ, ਉਹਨਾਂ ਦੀ ਡਾਇਰੈਕਸ਼ਨ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਅੱਜ ਸ਼੍ਰੀ ਹਰਗੋਬਿੰਦਪੁਰ ਪੁਲਿਸ ਨੇ ਕੰਮ ਕਰਦੇ ਹੋਏ ਇੱਕ ਅੱਛੀ ਸਫਲਤਾ ਹਾਸਲ ਕੀਤੀ ਹੈ ਕਿ ਇੱਕ ਬਲਾਈਂਡ ਮਰਡਰ ਕੇਸ, ਜਿਹੜਾ ਕਿ 2014 ਦਾ ਸੀਗਾ, ਜਿਹਦੇ ਵਿੱਚ ਇੱਕ ਕਲਯੁਗੀ ਮਾਂ ਨੇ ਹਵਸ ਦੇ ਵਿੱਚ ਅੰਨ੍ਹੇ ਹੋ ਕੇ ਆਪਣੇ ਯਾਰ ਦੇ ਨਾਲ ਮਿਲ ਕੇ ਆਪਣੇ ਹੀ ਮੁੰਡੇ ਸੰਦੀਪ ਸਿੰਘ ਨੂੰ ਗਲਾ ਘੋਟ ਕੇ ਮਾਰ ਦਿੱਤਾ ਸੀ। ਤੇ ਜਿੱਥੇ ਅੱਜ ਅਸੀਂ ਆਏ ਆ, ਇੱਥੇ ਹੀ ਉਹਦੀ ਲਾਸ਼ ਬਰਾਮਦ ਕਰਨ ਆਏ ਆ ਵੀ ਇਹ ਉਹਦਾ ਘਰ ਸੀ ਔਰ ਇੱਥੇ ਹੀ ਉਹਨਾਂ ਨੇ ਨੱਪ ਦਿੱਤਾ ਸੀਗਾ ਉਸ ਮੁੰਡੇ ਨੂੰ। ਤੇ ਉਸ ਟਾਈਮ ਤੇ 2014 ਦੇ ਵਿੱਚ ਉਹਦੇ ਤਾਇਆ ਹਰਜੀਤ ਸਿੰਘ ਨੇ ਇਸ ਗੱਲ ਦਾ ਖਦਸ਼ਾ ਜ਼ਾਹਰ ਕੀਤਾ ਸੀ ਤੇ ਉਦੋਂ 364 34 ਆਈਪੀਸੀ ਦੇ ਤਹਿਤ ਕੇਸ ਰਜਿਸਟਰਡ ਕਰਵਾਇਆ ਸੀਗਾ। ਉਸ ਤੋਂ ਬਾਅਦ ਇਹ ਭਗੌੜੇ ਚੱਲੇ ਆ ਰਹੇ ਸੀ। ਹੁਣ ਅਸੀਂ ਇਹਨਾਂ ਦੋਨਾਂ ਨੂੰ ਫੜ ਲਿਆ ਤੇ ਫੜ ਕੇ ਜਦੋਂ ਇਹਨਾਂ ਦੀ ਪੁੱਛਗਿੱਛ ਕੀਤੀ ਤੇ ਫਿਰ ਇਹ ਸਾਡੇ ਕੋਲ ਮੰਨੇ ਆ ਕਿ ਜੀ ਅਸੀਂ ਇਸ ਤਰੀਕੇ ਨਾਲ ਉਹਦਾ ਗਲਾ ਘੁੱਟ ਕੇ, ਕਿਉਂਕਿ ਉਹ ਸਾਡੇ ਨਜਾਇਜ਼ ਰਿਸ਼ਤਿਆਂ ਦੇ ਵਿੱਚ ਰੋੜਾ ਬਣ ਰਿਹਾ ਸੀਗਾ, ਤੇ ਇਸ ਕਰਕੇ ਉਹਦਾ ਗਲਾ ਘੁੱਟ ਕੇ ਇਹਨਾਂ ਦੋਨਾਂ ਜਣਿਆਂ ਨੇ ਮਾਰ ਕੇ ਤੇ ਇਹਨੂੰ ਇੱਥੇ ਦੱਬ ਦਿੱਤਾ ਸੀ।
ਆਖਦਾ ਕਿ 14 ਸਾਲ ਬਾਅਦ ਹੀ ਸਹੀ ਉਸ ਮ੍ਰਿਤਕ ਨੂੰ ਇਨਸਾਫ ਮਿਲਿਆ।
ਬਿਲਕੁਲ ਜੀ, ਬਿਲਕੁਲ। ਇਹਦੇ ਤੋਂ ਇਹ ਹੈ, ਮੈਂ ਤੁਹਾਡੇ ਮੀਡੀਆ ਦੇ ਮਾਧਿਅਮ ਰਾਹੀਂ ਜਿਹੜੇ ਕ੍ਰਿਮੀਨਲ ਲੋਕ ਆ ਉਹਨਾਂ ਨੂੰ ਵੀ ਇਹ ਕਹਿਣਾ ਚਾਹੁੰਦਾ ਵੀ ਕ੍ਰਾਈਮ ਕਦੀ ਲੁਕਿਆ ਨਹੀਂ ਰਹਿੰਦਾ, ਕਤਲ ਆਪਣੇ ਆਪ 'ਚ ਆਪ ਬੋਲਦੇ ਆ। ਇਸ ਲਈ ਇਹ ਹਰ ਕਤਲ ਤੋਂ ਪਹਿਲਾਂ ਆਪਣੇ ਆਪ ਨੂੰ ਇਹ ਸੋਚ ਲੈਣ ਕਿ ਇਹਦਾ ਅੰਜਾਮ ਬਹੁਤ ਬੁਰਾ ਹੋਣਾ, ਤੇ ਅੱਜ ਇਹਨਾਂ ਦਾ ਵੀ ਅੰਜਾਮ ਬੁਰਾ ਹੀ ਹੋਣਾ।
ਸਿੰਘ ਸਰ, ਸਤਨਾਮ ਸਿੰਘ।
ਕੀ ਹੋਇਆ ਤੇ ਕੀ ਕਿੱਦਾਂ ਕੀਤਾ ਸੀ ਕਤਲ?
ਸਰ ਇੱਦਾਂ ਮੇਰੀ ਜੋ ਵੀ ਇੱਦਾਂ ਮੁੰਡਾ ਸੀ, ਮੈਂ ਆਉਂਦਾ ਸੀ ਇੱਧਰ, ਮੁੰਡਾ ਲੜਦਾ ਸੀ ਮਾਂ ਪਿਓ ਨਾਲ। ਇਸ ਕਰਕੇ ਫਿਰ ਉਹ ਫਿਰ ਮਾਂ ਦੀ ਨੂੰ ਕਹਿਣ ਲੱਗੀ ਵੀ ਇਹ ਹਟਦਾ ਤਾਂ ਹੈ ਨਹੀਂ, ਰੋਜ਼ ਦਿਹਾੜੀ ਰੋਜ਼ ਦਿਹਾੜੀ ਲੜਦਾ ਰਹਿੰਦਾ।
ਹਾਂ। ਹਾਂ। ਹਾਂ।
ਕਹਿੰਦੀ ਅਸੀਂ ਇਹਦਾ ਮਿਲ ਜੁਲ ਕੇ ਕੰਮ ਹੀ ਕਰ ਦਿੰਦੇ ਨੇ।
ਹੂੰ।
ਆਹ ਗੱਲ ਬਸ ਸਰ ਹੋਈ।
ਫਿਰ ਕੀ ਕੀਤਾ?
ਫਿਰ ਕੀ ਦੋਵਾਂ ਨੇ ਇਹਨੇ ਬਾਂਹ ਫੜੀ ਨੇ ਗਲਾ ਘੁੱਟਤਾ।
ਹੂੰ।
ਹਾਂਜੀ, ਆਹ ਗੱਲ ਬਾਤ ਹੋਈ।
ਤੇ ਇੱਥੇ ਕਿੱਦਾਂ ਨਾ ਪਿਆ?
ਇੱਥੇ ਦਫ਼ਤਰ ਸੀ।
ਕਿੰਨਾ ਚਿਰ ਤੁਹਾਡੇ ਸੰਬੰਧ ਰਹੇ ਆਪਸ ਚ?
ਉਹ ਹੀ ਮੁੰਡੇ ਤੇ ਇੰਨਾ ਤਾਂ ਨਹੀਂ ਪਤਾ ਸੀ।
ਉਹ ਮੁੰਡੇ ਦੀ ਉਮਰ ਕਿੰਨੀ ਸੀ ਉਦੋਂ?
ਉਦੋਂ ਉਮਰ ਹੈਗੀ 14-15 ਸਾਲ ਦੇ ਲਗਭਗ।
ਜਦੋਂ ਕਤਲ ਕੀਤਾ ਤੇ ਉਸ ਤੋਂ ਬਾਅਦ ਫਿਰ ਕਿੱਥੇ ਫਰਾਰ ਹੋ ਗਏ ਦੋਵੇਂ ਜਣੇ?
ਅਸੀਂ ਇੱਥੋਂ ਆਗਰੇ ਚਲੇ ਗਏ। ਆਗਰੇ।
ਤੇ ਫਿਰ ਕਿੰਨਾ ਚਿਰ ਰਹੇ ਉੱਥੇ?
ਉੱਥੇ 4.5 ਸਾਲ।
ਤੇ ਹੁਣ ਕਿੱਥੇ ਰਹਿਣ ਦੇ?
ਹੁਣ ਜਲੰਧਰ ਵਿੱਚ ਆ।
ਉੱਥੋਂ ਪੁਲਿਸ ਨੇ ਫੜਿਆ?
ਨਹੀਂ, ਇੱਥੇ ਆਏ ਹਾਂ।
ਕੀ ਕਰਨਾ?
ਇੱਥੇ ਪਿੰਡ ਹੀ ਰਹਿੰਦਾ ਸੀ, ਮੈਂ ਮਹੀਨਾ ਕੁ ਹੋ ਗਿਆ ਸੀ ਆਏ ਨੂੰ। ਹਾਂਜੀ।
ਤੇ ਇਹ ਲੇਡੀ ਵੀ ਨਾਲ?
ਇਹ ਲੇਡੀਜ਼ ਉੱਥੇ ਹੀ ਜਲੰਧਰ ਹੀ।
ਫਿਰ ਇਹ ਤੁਸੀਂ ਸਾਰਾ ਉਹ ਹੁਣ 12 ਸਾਲ ਤੋਂ ਇਕੱਠੇ ਰਹਿਣ ਦੇ?
ਹਾਂਜੀ, ਉੱਥੇ ਹੀ।
ਤੁਸੀਂ ਪਿੰਡ ਕੀ ਕਰਨਾ ਹੈ?
ਮੈਂ ਪਿੰਡ ਆ ਗਿਆ ਸੀ ਨਾ ਪਹਿਲਾਂ।
ਕੀ ਕਰਨਾ?
ਮੈਂ ਏਦਾਂ ਕਰਕੇ ਆਇਆ ਸੀ ਵੈਸੇ, ਮੈਂ ਕਿਹਾ ਚੱਲ ਚੱਲ ਹੀ ਲੜਦੀ ਰਹਿੰਦੀ ਹੁੰਦੀ ਨਾ ਉੱਥੇ ਵੀ। ਤੇ ਫਿਰ
ਤੇ ਇਹ ਇੱਥੇ ਘਰ ਹੁੰਦਾ ਸੀ, ਕਮਰੇ 'ਚ ਨੱਪਿਆ ਸੀ?
ਹਾਂਜੀ, ਇੱਥੇ ਹੀ।
ਜੀ, ਇਹ ਕਦੋਂ ਦਾ ਮਾਮਲਾ ਵਾ ਤੇ ਕੀ ਹੋਇਆ ਸੀ?
ਇਹ ਤਕਰੀਬਨ 12 ਸਾਲ ਹੋ ਗਏ।
ਕੀ ਹੋਇਆ ਕੀ ਸੀ?
ਹੁਣ ਦਾ ਤੇ ਇਹੋ ਹੀ ਦੱਸ ਸਕਦੇ ਨੇ ਸਾਨੂੰ, ਤੇ ਜਦੋਂ 6 ਮਹੀਨੇ ਬੱਚਾ ਨਹੀਂ ਲੱਭਾ ਫਿਰ ਇਹਨੂੰ ਪੁੱਛਿਆ।
ਇਹ ਕੌਣ ਹੈ ਲੇਡੀ, ਕੀ ਨਾਂ ਇਹਦਾ?
ਰਣਜੀਤ ਕੌਰ।
ਇਹ ਤੁਹਾਡੀ ਕੀ ਲੱਗਦੀ?
ਭਰਜਾਈ।
ਅੱਛਾ, ਕੀ ਹੋਇਆ ਕੀ ਸੀ? ਤੁਹਾਨੂੰ ਉਹਦਾ ਕੇਸ ਤੇ ਪਤਾ ਹੀ ਹੋਏਗਾ।
ਕੇਸ ਇਹੋ ਹੀ ਆ, ਸਾਨੂੰ ਤੇ ਇੰਨਾ ਹੀ ਪਤਾ, ਜਦੋਂ ਲੱਭਾ ਨਹੀਂ ਸਾਨੂੰ ਮੁੰਡਾ, ਆਇਆ ਸਾ ਮੁੰਡਾ ਕਿੱਥੇ ਹੈ? ਇਹ ਆਂਦੀ ਪੂਨੇ ਘੱਲਿਆ। 3 ਮਹੀਨੇ ਸਾਨੂੰ ਇਹਨੇ ਲਾਰਾ ਲਾਇਆ ਵੀ ਪੂਨੇ ਘੱਲਿਆ, ਕੰਮ ਤੇ ਘੱਲਿਆ। 3 ਮਹੀਨੇ ਉਡੀਕ ਕੇ ਮੈਂ ਤੇ ਫਿਰ ਦਰਖਾਸਤ ਦਿੱਤੀ, ਮੈਂ ਮੇਰੇ ਫੋਨ 'ਚ ਗੱਲ ਕਰਾ ਦੇ। ਇਹਨੂੰ ਆ ਕੇ ਫਿਰ ਇਹਨੇ ਪੁੱਛਿਆ, ਨੇ ਟਾਈਮ ਲੈ ਲਿਆ, ਰਾਤ ਨੂੰ ਭੱਜ ਗਿਆ।
ਤੇ ਤੁਹਾਡਾ ਭਰਾ ਕੀ ਕਰਦਾ ਸੀ ਤੇ ਉਹਦੀ ਕਦੋਂ ਮੌਤ ਹੋਈ?
ਮੁੜ ਕੇ ਉਹਨੇ ਫਰਾਰ ਹੀ। ਉਹ ਕਿਸ ਤਰ੍ਹਾਂ ਹੀ 10 ਸਾਲ ਮਰ ਗਿਆ।
ਤੇ ਇਸ ਬੰਦੇ ਨਾਲ ਉਹਦਾ ਨਜਾਇਜ਼ ਸੰਬੰਧ ਸੀ?
ਹਾਂਜੀ, ਨਹੀਂ ਜਾ ਉਹ ਮੁੰਡਾ ਰੱਖਦਾ।
ਤੇ ਇਹ ਕਿੰਨਾ ਚਿਰ ਹੋ ਗਿਆ ਸੀ ਇਹ ਇਹਨਾਂ ਨੂੰ ਇੱਥੋਂ ਗਿਆ ਨੂੰ?
ਇਹ ਉਹਦੇ ਭੱਜੇ ਜਾਂਦਾ ਪਰਚਾ ਹੋਇਆ।
ਤੇ ਉਹ ਮੁੰਡੇ ਦੀ ਉਮਰ ਕਿੰਨੀ ਸੀ?
14 ਦਾ ਮੁੰਡਾ ਉਦੋਂ 12 ਕੁ ਸਾਲ ਦਾ।
ਉਦੋਂ ਇਹਨੇ ਮਾਰ ਇਹ ਘਰ ਇਹਨਾਂ ਦਾ ਸੀ ਇੱਥੇ ਉਦੋਂ?
ਹਾਂਜੀ। ਹਾਂ, ਇਹਨਾਂ ਦਾ ਘਰ।
ਤੇ ਜੇ ਥਾਂ ਇਹਨਾਂ ਦੀ ਹੈ?
ਹਾਂ, ਇਹ ਥਾਂ ਤੇ ਸਾਡਾ ਸਾਂਝਾ, ਸਾਡੀ ਮਾਂ ਦਾ ਘਰ ਆ। ਛੋਟਾ ਭਰਾ ਇੱਥੇ ਰਹਿੰਦਾ। ਇਹ ਸਾਡੇ ਘਰ ਚ ਲੜਾਈ ਲੜੂਈ ਰਹਿੰਦੀ ਨਾ, ਆਹ ਥਾਂ ਲੈ ਕੇ ਤਾਂ ਛੱਕ ਲਿਆ। ਹਾਂ, ਤੇ ਇਹ ਸਾਂਝਾ ਹੀ ਸਾਡਾ।
ਹੁਣ ਅੱਜ ਕਿੱਥੋਂ ਲੱਭੇ ਫਿਰ ਇਹ, ਕਿਸ ਤਰ੍ਹਾਂ ਲੱਭੇ?
ਇਹ ਤੇ ਹੁਣ ਮੁਲਾਜ਼ਮ ਹੀ ਲੱਭੇ ਨੇ, ਕੁਦਰਤੀ ਜਾਂਦੀ, ਮੇਰੇ ਕੋਲ ਤਾਂ ਫਿਰਿਆ ਨਹੀਂ ਜਾਂਦਾ।
ਗੇਟ ਦੇ ਨਾਲ ਉਹ ਤੇ ਪਿੱਛੇ ਰਹਿ ਗਿਆ। ਹੁਣ ਮੈਨੂੰ ਬੜਾ ਚਿਰ ਹੋ ਗਿਆ ਇੱਥੇ ਆਇਆ ਨੂੰ ਤੇ ਦੋ ਕਮਰੇ ਇੱਧਰ ਹੀ। ਠੀਕ ਆ।
ਤੇ ਕੀ ਹੋਇਆ ਕੀ ਸੀ ਉਦੋਂ, ਕੀ ਗੱਲ ਹੋਈ ਸੀ, ਕਿੱਦਾਂ ਮਾਰਿਆ?
ਗੱਲ ਏਦਾਂ ਹੋਈ ਸੀ, ਇਹ ਕੰਧਾਂ ਟੱਪ ਟੱਪ ਆਉਂਦਾ ਸੀ ਤੇ ਤਾਂ ਕਰਕੇ। ਹਾਂਜੀ, ਮੈਂ ਫਿਰ ਇਹਨੇ ਗਲ ਘੁੱਟ ਕੇ ਮਾਰਿਆ।
ਕਿੱਦਾਂ ਮਾਰਿਆ? ਤੇ ਕਿੱਥੇ ਨੱਪਿਆ ਇਹ?
ਹੁਣ ਪਿਆ ਇੱਥੇ ਹੀ ਆ। ਠੀਕ ਆ, ਮੈਨੂੰ ਬੜਾ ਚਿਰ ਹੋ ਗਿਆ ਨਿਕਲੀ ਨੂੰ, ਕਿੰਨਾ ਸਾਲ ਹੋ ਗਿਆ ਮੈਨੂੰ। ਉਹ ਕਮਰੇ ਸ਼ੇਅਰ ਕਰ ਲਓ ਤੁਸੀਂ, ਦੋ ਕਮਰੇ ਇੱਧਰਲੀ ਸਾਈਡ ਤੇ ਹਨਾ, ਉਹਦੇ ਤੇ।